ਅੱਜ ਦਿਨ ਥੋੜ੍ਹਾ ਜ਼ਿਆਦਾ ਬਿਜੀ ਸੀ, ਅਸੀਂ ਜਿੰਮ ਲਈ ਨਿਕਲੇ ਅਤੇ ਜਾਂਦੇ ਜਾਂਦੇ ਮੈਂ ਕਿਹਾ ਥੋੜ੍ਹੇ ਬਹੁਤੇ ਵੀਡੀਓ ਦੇ ਕਲਿੱਪ ਬਣਾ ਲਈਏ ਤਾਂ ਕਿ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਸਕੀਏ। ਇਹਨਾਂ ਦਿਨਾਂ 'ਚ ਯੂਕੇ ਦੀਆਂ ਸੜਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ, ਕਿਉਂਕਿ ਇਹ ਦਿਨਾਂ ਵਿੱਚ ਯੂਕੇ 'ਚ ਪੱਤਝੜ ਦੀ ਰੁੱਤ ਹੁੰਦੀ ਹੈ ਅਤੇ ਸਾਰੇ ਦਰੱਖਤਾਂ ਦੇ ਪੱਤੇ ਝੜ ਕੇ ਰੋਡ 'ਤੇ ਡਿੱਗ ਜਾਂਦੇ ਨੇ, ਕੁਝ ਸਾਈਡ 'ਤੇ ਡਿੱਗ ਜਾਂਦੇ ਨੇ। ਪਰ ਕੌਂਸਲ ਵਾਲੇ ਆਉਂਦੇ ਨੇ ਇਹਨਾਂ ਨੂੰ ਸਾਫ਼ ਸਫਾਈ ਕਰਨ ਲਈ, ਉਹ ਫਿਰ ਦੂਜੇ ਦਿਨ ਨੂੰ ਫੇਰ ਬੁਰਾ ਹਾਲ ਹੋ ਜਾਂਦਾ। ਕੁਛ ਇੱਥੇ ਮੀਂਹ ਪੈਂਦਾ ਰਹਿੰਦਾ, ਉਹਦੇ ਨਾਲ ਜ਼ਿਆਦਾ ਇੱਥੇ ਚਿੱਕੜ ਜਿਹਾ ਹੋ ਜਾਂਦਾ, ਪੱਤੇ ਗਲ ਜਾਂਦੇ ਨੇ। ਜਾਂਦੇ ਜਾਂਦੇ ਛੋਟੇ ਛੋਟੇ ਕਲਿੱਪ ਲਏ ਤਾਂ ਕਿ ਤੁਹਾਨੂੰ ਵੀ ਦਿਖਾ ਸਕਾਂ ਯੂਕੇ ਵਿੱਚ ਕਿਹੋ ਜਿਹਾ ਮੌਸਮ ਹੈ। ਅਤੇ ਰੋਡ ਬਹੁਤ ਸੋਹਣੇ ਲੱਗਦੇ ਸੀ, ਸਾਰੇ ਲੋਕ ਆਪੋ ਆਪਣੇ ਕੰਮਾਂ ਦੇ ਲਈ ਜਾ ਰਹੇ ਸੀ ਅਤੇ ਅਸੀਂ ਕੰਮ ਤੋਂ ਆਏ ਸੀ ਅਤੇ ਅਸੀਂ ਸਵੇਰੇ ਥੋੜ੍ਹਾ ਬਹੁਤਾ ਜਿੰਮ ਲਈ ਚਲੇ ਜਾਂਦੇ ਹਾਂ ਤਾਂ ਕਿ ਚਲੋ ਸਰੀਰ ਠੀਕ ਰਹਿਣਾ ਚਾਹੀਦਾ ਹੈ ਨਾ ਯੂਕੇ ਦੇ ਵਿੱਚ, ਕਿਉਂਕਿ ਇੱਥੇ ਹੋਰ ਕੁਝ ਕਰਨ ਨੂੰ ਹੈ ਨਹੀਂ ਤਾਂ ਕਿਉਂਕਿ ਸਵੇਰੇ ਕੰਮ ਤੋਂ ਆ ਜਾਂਦੇ ਹਾਂ, ਆ ਕੇ ਫਿਰ ਸੌਣਾ ਹੁੰਦਾ। ਕੰਮ 'ਤੇ ਚਲੇ ਜਾਓ, ਕੰਮ ਤੋਂ ਆ ਜਾਓ, ਜਿੰਮ ਜਾ ਕੇ ਫਿਰ ਥੋੜ੍ਹਾ ਬਹੁਤਾ ਜਿੰਮ ਦੀ ਐਕਸਰਸਾਈਜ਼ ਕਰਕੇ ਫਿਰ ਗਰੋਸਰੀ ਸਟੋਰ ਜਾਣਾ ਸੀ ਥੋੜ੍ਹਾ ਘਰ ਦਾ ਸਮਾਨ ਲੈਣ ਲਈ। ਬਾਕੀ ਅੱਜ ਸਾਡੇ ਕੋਲ ਟਾਈਮ ਥੋੜ੍ਹਾ ਘੱਟ ਸੀ, ਤਾਂ ਕਰਕੇ ਅਸੀਂ ਜਲਦੀ ਜਲਦੀ 'ਚ ਜੋ ਜੋ ਕੋਈ ਵੀ ਗਰੋਸਰੀ ਦਾ ਸਮਾਨ ਸੀ ਉਹ ਲੈ ਕੇ ਫਿਰ ਅਸੀਂ ਜਲਦੀ ਜਲਦੀ ਘਰ ਨੂੰ ਆ ਗਏ। ਬਾਕੀ ਤੁਸੀਂ ਬਣੇ ਰਹੋ ਵੀਡੀਓ 'ਚ। ਸਾਰਾ ਸਮਾਨ ਲੈਣ ਤੋਂ ਬਾਅਦ ਆਖਰ ਦੇ ਵਿੱਚ ਪਨੀਰ ਲੈਣਾ ਸੀ, ਪਨੀਰ ਲਿਆ ਅਤੇ ਪਨੀਰ ਇੱਥੇ ਅੱਧਾ ਕਿੱਲੋ ਤੋਂ ਥੋੜ੍ਹਾ ਜਿਹਾ ਜ਼ਿਆਦਾ ਸੀ, ਉਹ ਸਾਢੇ ਚਾਰ ਪੌਂਡ ਦਾ ਸੀ, ਇੰਡੀਆ ਦੇ ਪੰਜ ਸੌ ਦਾ। ਸਾਰਾ ਸਮਾਨ ਲੈ ਕੇ ਫਿਰ।